ਲਓ ਜੀ، ਅੱਜ ਆਪਣੇ ਕੋਲ ਜਿਹੜਾ ਵੀਡੀਓ ਆਇਆ ਨਾ، ਉਹ ਹੈ ਜੀ Guru Gobind Singh ਜੀ ਮੂਵੀ، ਭਾਈ Dalla Singh Sikh history Punjabi movie. ਭਾਈ ਡੱਲਾ ਸਿੰਘ ਬਾਰੇ ਅਸੀਂ ਪਹਿਲੀ ਵਾਰੀ ਸੁਣਿਆ।
ਭਾਈ ਡੱਲਾ ਸਿੰਘ ਦਾ ਨਾਂ ਤੇ ਸੁਣਿਆ।
ਇਸ ਤੋਂ ਪਹਿਲਾਂ ਆਪਾਂ ਨਾਂ ਨਹੀਂ ਸੁਣਿਆ ਹੋਇਆ ਨਾ।
ਹਾਂ، ਕਿਉਂਕਿ ਗੁਰੂ ਗੋਬਿੰਦ ਜੀ ਹੁਣਾਂ ਦਾ ਜਿੰਨੇ ਵੀ ਆਪਾਂ ਵੀਡੀਓ ਵੇਖੀਆਂ ਨੇ، ਕੋਈ ਜ਼ਿਕਰ ਨਹੀਂ ਹੋਇਆ ਪਹਿਲਾਂ।
ਹਾਂ، ਤੇ ਭਾਈ ਡੱਲਾ ਸਿੰਘ ਜੀ ਕੌਣ ਸਨ ਤੇ ਇਹਨਾਂ ਦਾ ਕੀ ਮਤਲਬ، ਆਪਾਂ ਪਹਿਲੇ ਵੀਡੀਓ ਵੇਖ ਲਈਏ ਇਹਦੇ ਵਿੱਚ ਹੈ ਕੀ ਹੈ، ਕਿਉਂਕਿ ਫਸਟ ਟਾਈਮ ਅਸੀਂ ਸੁਣਨ ਡਏ ਆ।
ਐਕਸਪੀਰੀਅੰਸ ਲੈਣਾ ਅੱਛਾ ਹੋਏਗਾ ਆਪਣੇ।
ਕਿਉਂਕਿ ਆਪਾਂ ਵੇਖੋ ਨਾ، ਬੰਦਾ ਸਿੰਘ ਬਹਾਦਰ ਜੀ ਬਾਰੇ ਉਹਨਾਂ ਦੇ ਪੜ੍ਹਿਆ، ਸੁਣਿਆ، ਵੀਡੀਓ ਵੇਖੇ، ਠੀਕ ਹੈ، ਤੇ ਲੇਕਿਨ ਭਾਈ ਡੱਲਾ ਸਿੰਘ ਜੀ ਹੁਣਾਂ ਦੇ ਬਾਰੇ 'ਚ ਜਾਂ ਇਹਨਾਂ ਦੇ ਬਾਰੇ 'ਚ ਨਹੀਂ ਕਦੀ ਵੀ ਸੁਣਿਆ ਆਪਾਂ। ਤੇ ਵੇਖਦੇ ਆ ਜੀ ਕਿ ਇਹਨਾਂ ਦਾ ਕੀ ਕਿਰਦਾਰ ਸੀ ਔਰ ਪਹਿਲੇ ਵੀਡੀਓ ਬਿਲਕੁਲ।
ਸਿੱਖ ਹਿਸਟਰੀ ਵਿੱਚ ਇਹਨਾਂ ਦਾ ਕੀ ਕਿਰਦਾਰ।
ਚਮਕੌਰ ਸਾਹਿਬ ਦੀ ਜੰਗ ਤੋਂ ਕੁਝ ਸਮੇਂ ਬਾਅਦ ਤਲਵੰਡੀ ਸਾਬੋ।
ਸੱਚੇ ਪਾਤਸ਼ਾਹ، ਤੁਸੀਂ ਮਾਲਵੇ ਦੀ ਧਰਤੀ ਨੂੰ ਭਾਗ ਲਾਏ ਨੇ، ਪਰ ਮੇਰੇ ਦਿਲ ਵਿੱਚ ਇੱਕ ਰੜਕ ਹਮੇਸ਼ਾ ਰਹੂਗੀ।
ਗੁਰੂ ਸਾਹਿਬ ਬੋਲੇ, ਕਿਹੜੀ ਰੜਕ ਡੱਲਿਆ?
ਮਹਾਰਾਜ، ਤੁਸੀਂ ਅਨੰਦਪੁਰ ਸਾਹਿਬ ਛੱਡਿਆ، ਚਮਕੌਰ ਦੀ ਜੰਗ ਹੋਈ، ਮੁਕਤਸਰ ਵਿੱਚ 40 ਮੁਕਤੇ ਸ਼ਹੀਦ ਹੋਏ। ਜੇ ਤੁਸੀਂ ਮੈਨੂੰ ਸੁਨੇਹਾ ਭੇਜ ਦਿੱਤਾ ਹੁੰਦਾ ਤਾਂ ਮੈਂ ਆਪਣੇ 500 ਦਲੇਰ ਜਵਾਨ ਲੈ ਕੇ ਆ ਜਾਂਦਾ। ਮੇਰੇ ਜਵਾਨ ਪਹਾੜ ਵਾਂਗੂ ਖੜ ਜਾਂਦੇ ਨੇ، ਕੋਈ ਦੁਸ਼ਮਣ ਤੁਹਾਡੇ ਵੱਲ ਅੱਖ ਚੁੱਕ ਕੇ ਵੀ ਨਾ ਵੇਖ ਸਕਦਾ।
ਗੁਰੂ ਜੀ ਇੱਕ ਹਲਕੀ ਮੁਸਕਰਾਹਟ ਨਾਲ ਡੱਲੇ ਵੱਲ ਦੇਖਦੇ ਹਨ, ਫਿਰ ਡੱਲੇ ਦੇ ਸਿਪਾਹੀਆਂ ਵੱਲ ਜੋ ਚੁਕੰਨੇ ਖੜ੍ਹੇ ਹਨ। ਗੁਰੂ ਜੀ ਬੋਲੇ, ਡੱਲਿਆ, ਵਕਤ ਔਰ ਹਾਲਾਤ ਅਕਾਲ ਪੁਰਖ ਦੇ ਹੱਥ ਹੁੰਦੇ ਨੇ, ਪਰ ਤੇਰੇ ਸੂਰਮੇ ਵਾਕਈ ਇੰਨੇ ਦਲੇਰ ਨੇ?
ਜੀ ਪਾਤਸ਼ਾਹ، ਇਹਨਾਂ ਨੇ ਬੜੇ ਯੁੱਧ ਜਿੱਤੇ ਨੇ، ਇਹ ਮੌਤ ਤੋਂ ਨਹੀਂ ਡਰਦੇ।
ਗੁਰੂ ਜੀ ਚੁੱਪਚਾਪ ਸਿਰ ਹਿਲਾਉਂਦੇ ਨੇ ਤੇ ਅੱਗੇ ਤੁਰ ਪੈਂਦੇ ਨੇ।
ਮਹਾਰਾਜ, ਇਹ ਬੰਦੂਕ ਲਾਹੌਰ ਤੋਂ ਇੱਕ ਕਾਰੀਗਰ ਨੇ ਭੇਟ ਕੀਤੀ ਹੈ। ਇਸ ਦਾ ਨਿਸ਼ਾਨਾ ਅਤੇ ਮਾਰ ਕਮਾਲ ਦੀ ਦੱਸਦੇ ਨੇ।
ਗੁਰੂ ਜੀ ਬੰਦੂਕ ਦੀ ਪਰਖ ਕਰਦੇ ਹਨ। ਉਹ ਉਸ ਦੀ ਬਨਾਵਟ ਦੀ ਤਾਰੀਫ ਕਰਦੇ ਹਨ। ਗੁਰੂ ਜੀ ਬੋਲੇ, ਬੜੀ ਸੋਹਣੀ ਬਨਾਵਟ ਹੈ, ਪਰ ਇਸ ਦਾ ਨਿਸ਼ਾਨਾ ਪਰਖਣਾ ਪਏਗਾ। ਗੁਰੂ ਜੀ ਡੱਲੇ ਵੱਲ ਦੇਖਦੇ ਹਨ ਤੇ ਬੋਲਦੇ ਹਨ, ਡੱਲਿਆ, ਸੁਣਿਆ ਹੈ ਇਸ ਦੀ ਗੋਲੀ ਦੋ ਬੰਦਿਆਂ ਨੂੰ ਚੀਰ ਕੇ ਨਿਕਲ ਜਾਂਦੀ ਹੈ।
ਤਾਂ ਫਿਰ ਪਾਤਸ਼ਾਹ، ਕਿਸੇ ਦਰਖਤ ਦੇ ਤਣੇ ਤੇ ਨਿਸ਼ਾਨਾ ਲਾ ਕੇ ਵੇਖ ਲੈਂਦੇ ਆ।
ਗੁਰੂ ਜੀ ਬੋਲੇ, ਨਹੀਂ ਡੱਲਿਆ, ਦਰਖਤ ਤੇ ਨਹੀਂ, ਬੰਦੂਕ ਦੀ ਅਸਲੀ ਪਰਖ ਤਾਂ ਮਾਸ ਤੇ ਹੀ ਹੁੰਦੀ ਹੈ।
ਗੁਰੂ ਜੀ ਅੱਗੇ ਬੋਲੇ, ਤੂੰ ਕਹਿੰਦਾ ਸੀ ਤੇਰੇ ਸੂਰਮੇ ਮੌਤ ਤੋਂ ਨਹੀਂ ਡਰਦੇ। ਜਾ, ਆਪਣੇ ਫੌਜੀਆਂ ਵਿੱਚੋਂ ਦੋ ਦਲੇਰ ਜਵਾਨ ਬੁਲਾ ਕੇ ਲਿਆ, ਜਿਨ੍ਹਾਂ ਤੇ ਨਿਸ਼ਾਨਾ ਲਾ ਕੇ ਮੈਂ ਬੰਦੂਕ ਦੀ ਪਰਖ ਕਰ ਸਕਾਂ। ਡੱਲਾ ਹੈਰਾਨ ਰਹਿ ਜਾਂਦਾ ਹੈ। ਉਸ ਨੂੰ ਲੱਗਦਾ ਹੈ ਗੁਰੂ ਜੀ ਮਜ਼ਾਕ ਕਰ ਰਹੇ ਨੇ, ਪਰ ਗੁਰੂ ਜੀ ਦਾ ਚਿਹਰਾ ਗੰਭੀਰ ਹੈ।
ਮਹਾਰਾਜ, ਤੁਸੀਂ ਆਪਣੇ ਹੀ ਬੰਦਿਆਂ ਤੇ?
ਗੁਰੂ ਜੀ ਅੱਗੇ ਬੋਲੇ, ਜਾ ਡੱਲਿਆ, ਦੇਰੀ ਨਾ ਕਰ, ਮੈਂ ਵੇਖਣਾ ਹੈ ਤੇਰੇ ਸੂਰਮੇ ਕਿੰਨੇ ਪਹਾੜ ਵਾਂਗੂ ਮਜ਼ਬੂਤ ਨੇ। ਡੱਲਾ ਭੱਜਦਾ ਹੋਇਆ ਆਪਣੇ ਸਿਪਾਹੀਆਂ ਕੋਲ ਆਉਂਦਾ ਹੈ।
ਓਏ, ਖੜੇ ਹੋ ਜਾਓ, ਗੁਰੂ ਸਾਹਿਬ ਨੇ ਤੁਹਾਡੀ ਬਹਾਦਰੀ ਵੇਖਣੀ ਹੈ। ਦੋ ਜਣੇ ਮੇਰੇ ਨਾਲ ਆਓ।
ਕੀ ਕਰਨਾ ਹੈ ਚੌਧਰੀ ਜੀ, ਕੋਈ ਜੰਗ ਹੈ?
ਨਹੀਂ, ਗੁਰੂ ਸਾਹਿਬ ਨੇ ਨਵੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਉਹ ਵੇਖਣਾ ਚਾਹੁੰਦੇ ਨੇ ਕਿ ਗੋਲੀ ਸਰੀਰ ਨੂੰ ਚੀਰ ਸਕਦੀ ਹੈ ਜਾਂ ਨਹੀਂ। ਚਲੋ, ਕੌਣ ਆਏਗਾ ਤੁਹਾਡੇ ਚੋਂ?
ਚੌਧਰੀ ਜੀ, ਮਰਨਾ ਹੈ ਅਸੀਂ? ਅਸੀਂ ਤਨਖਾਹ ਲੈਂਦੇ ਹਾਂ ਲੜਨ ਦੀ, ਐਦਾਂ ਖੜੇ ਹੋ ਕੇ ਗੋਲੀ ਖਾਣ ਦੀ ਨਹੀਂ।
ਮੇਰੀ ਮਾਂ ਬਿਮਾਰ ਹੈ ਜੀ, ਮੈਂ ਨਹੀਂ ਜਾ ਸਕਦਾ।
ਚੌਧਰੀ ਜੀ, ਮੈਂ ਤਾਂ ਅੱਜ ਹੀ ਛੁੱਟੀ ਜਾਣ ਵਾਲਾ ਸੀ।
ਸਿਪਾਹੀ ਇੱਧਰ ਉੱਧਰ ਖਿਸਕਣ ਲੱਗਦੇ ਨੇ। ਡੱਲਾ ਇੱਕ ਤੋਂ ਦੂਜੇ ਵੱਲ ਭੱਜਦਾ ਹੈ, ਉਹਨਾਂ ਦੀਆਂ ਬਾਹਾਂ ਫੜਦਾ ਹੈ, ਪਰ ਉਹ ਡਰ ਕੇ ਹੱਥ ਛੁਡਾ ਲੈਂਦੇ ਨੇ।
ਲਾਹਨਤ ਹੈ ਤੁਹਾਡੇ ਤੇ। ਤੁਸੀਂ ਤਾਂ ਕਹਿੰਦੇ ਸੀ ਅਸੀਂ ਸ਼ੇਰ ਹਾਂ, ਹੁਣ ਗਿੱਦੜ ਬਣ ਗਏ।
ਡੱਲਾ ਇਕੱਲਾ ਗੁਰੂ ਜੀ ਕੋਲ ਵਾਪਸ ਆਉਂਦਾ ਹੈ। ਉਸ ਦਾ ਸਿਰ ਸ਼ਰਮ ਨਾਲ ਝੁਕਿਆ ਹੋਇਆ ਹੈ। ਗੁਰੂ ਜੀ ਉਸ ਨੂੰ ਪੁੱਛਦੇ ਨੇ, ਕੀ ਹੋਇਆ ਡੱਲਿਆ, ਤੇਰੇ ਸੂਰਮੇ ਨਹੀਂ ਆਏ?
ਮਾਫ ਕਰ ਦਿਓ ਪਾਤਸ਼ਾਹ, ਜਾਨ ਪਿਆਰੀ ਹੈ ਸਭ ਨੂੰ, ਕੋਈ ਤਿਆਰ ਨਹੀਂ ਹੋਇਆ।
ਗੁਰੂ ਸਾਹਿਬ ਨੇ ਉਸ ਨੂੰ ਪੁੱਛਿਆ, ਕੀ ਇਹ ਉਹੀ ਲੋਕ ਨਹੀਂ ਜਿਨ੍ਹਾਂ ਬਾਰੇ ਤੂੰ ਕਿਹਾ ਸੀ ਕਿ ਇਹ ਤੇਰਾ ਹਰ ਹੁਕਮ ਮੰਨ ਲੈਣਗੇ? ਫਿਰ ਗੁਰੂ ਸਾਹਿਬ ਨੇ ਕਿਹਾ, ਜੇ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ ਤਾਂ ਠੀਕ ਹੈ, ਪਰ ਤੂੰ ਤਾਂ ਹਾਲੇ ਇਨਕਾਰ ਨਹੀਂ ਕੀਤਾ ਹੈ ਨਾ? ਗੁਰੂ ਸਾਹਿਬ ਨੇ ਜਦੋਂ ਉਸ ਵੱਲ ਬੰਦੂਕ ਤਾਣੀ ਤਾਂ ਭਾਈ ਡੱਲਾ ਡਰ ਗਿਆ। ਉਸ ਦੇ ਮੱਥੇ ਤੋਂ ਪਸੀਨਾ ਵਹਿਣ ਲੱਗ ਪਿਆ, ਸਰੀਰ ਕੰਬਣ ਲੱਗਾ ਤੇ ਅੱਖਾਂ ਅੱਗੇ ਉਸ ਨੂੰ ਆਪਣੀ ਜ਼ਿੰਦਗੀ ਲੰਘਦੀ ਦਿਸਣ ਲੱਗੀ। ਡਰਦੇ ਮਾਰੇ ਉਹ ਇੱਕ ਪਾਸੇ ਛਾਲ ਮਾਰ ਗਿਆ ਤੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਲਏ ਤੇ ਕਿਹਾ,
ਮੈਂ ਵੀ ਇਹ ਨਹੀਂ ਕਰ ਸਕਦਾ, ਮੈਨੂੰ ਵੀ ਮੌਤ ਤੋਂ ਬਹੁਤ ਡਰ ਲੱਗਦਾ ਹੈ।
ਗੁਰੂ ਜੀ ਮੁਸਕਰਾਏ ਤੇ ਬੋਲੇ, ਮੇਰੇ ਸਿੱਖਾਂ ਦਾ ਕਦੇ ਵੀ ਮਖੌਲ ਨਾ ਉਡਾਈਂ। ਜਿਨ੍ਹਾਂ ਨੂੰ ਤੂੰ ਗਰੀਬੜੇ ਕਹਿਣਾ ਹੈ, ਉਹਨਾਂ ਦੀ ਤਾਕਤ ਦਾ ਤੈਨੂੰ ਅੰਦਾਜ਼ਾ ਹੀ ਨਹੀਂ। ਜੇ ਵੇਖਣਾ ਹੀ ਹੈ ਤਾਂ ਜਾ, ਜਾ ਕੇ ਮੇਰੇ ਉਸ ਸਿੰਘ ਨੂੰ ਕਹਿ ਕਿ ਗੁਰੂ ਜੀ ਆਪਣੀ ਨਵੀਂ ਬੰਦੂਕ ਦੀ ਪਰਖ ਕਰਨਾ ਚਾਹੁੰਦੇ ਨੇ, ਫਿਰ ਵੇਖੀਂ ਕੀ ਹੁੰਦਾ ਹੈ। ਭਾਈ ਡੱਲਾ ਗਿਆ ਤੇ ਗੁਰੂ ਸਾਹਿਬ ਦਾ ਸੁਨੇਹਾ ਸੁਣਾ ਦਿੱਤਾ। ਦੋ ਸਿੰਘ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਪਿਓ ਤੇ ਪੁੱਤਰ, ਦੌੜਦੇ ਹੋਏ ਦੀਵਾਨ ਵਿੱਚ ਆ ਗਏ।
ਜੀ ਪਾਤਸ਼ਾਹ, ਹੁਕਮ।
ਗੁਰੂ ਜੀ ਬੋਲੇ, ਇਹ ਨਵੀਂ ਬੰਦੂਕ ਆਈ ਹੈ, ਇਸ ਦਾ ਨਿਸ਼ਾਨਾ ਪਰਖਣਾ ਹੈ। ਇੱਕ ਜਵਾਨ ਚਾਹੀਦਾ ਹੈ ਜੋ ਸਾਹਮਣੇ ਖੜਾ ਹੋਵੇ ਤਾਂ ਕਿ ਵੇਖੀਏ ਗੋਲੀ ਕਿੰਨਾ ਚੀਰ ਕੇ ਲੰਘਦੀ ਹੈ। ਗੁਰੂ ਜੀ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਦੋਵੇਂ ਸਿੰਘ ਇੱਕ ਦੂਜੇ ਤੋਂ ਅੱਗੇ ਖੜੇ ਹੋਣ ਦੀਆਂ ਕੋਸ਼ਿਸ਼ਾਂ ਕਰਨ ਲੱਗੇ।
ਮਹਾਰਾਜ, ਮੈਂ ਖੜਾ ਹੋਵਾਂਗਾ, ਪਹਿਲਾ ਹੱਕ ਮੇਰਾ ਹੈ।
ਨਹੀਂ ਪਾਤਸ਼ਾਹ, ਇਹ ਤਾਂ ਕੱਲ੍ਹ ਹੀ ਆਇਆ ਹੈ। ਮੈਂ ਪੁਰਾਣਾ ਸੇਵਕ ਹਾਂ, ਇਹ ਸੇਵਾ ਮੈਨੂੰ ਬਖਸ਼ੋ।
ਤੁਸੀਂ ਪਿਛਲੀ ਜੰਗ ਵਿੱਚ ਸੇਵਾ ਕੀਤੀ ਸੀ, ਅੱਜ ਮੇਰੀ ਵਾਰੀ ਹੈ।
ਡੱਲਾ ਅੱਖਾਂ ਪਾੜ ਕੇ ਦੇਖ ਰਿਹਾ ਸੀ। ਉਸਨੇ ਅਜਿਹਾ ਕੁਝ ਕਦੇ ਨਹੀਂ ਦੇਖਿਆ ਸੀ। ਗੁਰੂ ਜੀ ਭਾਰੀ ਬੰਦੂਕ ਚੁੱਕਦੇ ਹਨ। ਵੀਰ ਸਿੰਘ ਅਤੇ ਧੀਰ ਸਿੰਘ ਨਾਲ-ਨਾਲ ਖੜੇ ਹੋ ਜਾਂਦੇ ਹਨ, ਕਿਉਂਕਿ ਕੋਈ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ।
ਮਹਾਰਾਜ, ਨਿਸ਼ਾਨਾ ਮੇਰੇ ਸੀਨੇ ਤੇ ਲਾਇਓ।
ਨਹੀਂ ਮਹਾਰਾਜ, ਮੇਰੇ ਮੱਥੇ ਤੇ।
ਗੁਰੂ ਜੀ ਕਹਿੰਦੇ ਹਨ, ਦੋਨੋਂ ਇਕੱਠੇ ਖੜੇ ਹੋ ਜਾਓ, ਇੱਕ ਪਿੱਛੇ ਇੱਕ। ਉਹ ਇੱਕ ਲਾਈਨ ਵਿੱਚ ਖੜੇ ਹੋ ਜਾਂਦੇ ਨੇ। ਵੀਰ ਸਿੰਘ ਅੱਗੇ ਹੈ ਤੇ ਧੀਰ ਸਿੰਘ ਉਸ ਦੇ ਪਿੱਛੇ ਪੈਰਾਂ ਦੇ ਭਾਰ ਉੱਚਾ ਹੋ ਕੇ ਖੜਨ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਜੋ ਗੋਲੀ ਉਸ ਨੂੰ ਵੀ ਵੱਜੇ।
ਪਾਤਸ਼ਾਹ, ਗੋਲੀ ਤਾਂ ਉੱਪਰ ਦੀ ਲੰਘ ਗਈ, ਨਿਸ਼ਾਨਾ ਖੁੰਝ ਗਿਆ।
ਦੁਬਾਰਾ ਕੋਸ਼ਿਸ਼ ਕਰੋ ਮਹਾਰਾਜ, ਇਸ ਵਾਰੀ ਮੈਂ ਅੱਗੇ ਖੜਾ ਹੁੰਦਾ ਹਾਂ।
ਗੁਰੂ ਜੀ ਬੰਦੂਕ ਹੇਠਾਂ ਕਰਦੇ ਹਨ ਤੇ ਸੇਵਾਦਾਰ ਨੂੰ ਫੜਾ ਦਿੰਦੇ ਹਨ। ਉਹ ਡੱਲੇ ਵੱਲ ਵੇਖਦੇ ਹਨ, ਜੋ ਉਹਨਾਂ ਦੋ ਸਿੱਖਾਂ ਵੱਲ ਇੰਜ ਦੇਖ ਰਿਹਾ ਹੈ ਜਿਵੇਂ ਕੋਈ ਕਰਿਸ਼ਮਾ ਹੋ ਗਿਆ ਹੋਵੇ। ਗੁਰੂ ਜੀ ਬੋਲੇ, ਵੇਖਿਆ ਡੱਲਿਆ, ਇਹ ਹਨ ਅਸਲੀ ਸਿੰਘ। ਇਹ ਉਹੀ ਹਨ ਜਿਨ੍ਹਾਂ ਦੀ ਗਿਣਤੀ 40 ਸੀ, ਪਰ 10 ਲੱਖ ਦੇ ਸਾਹਮਣੇ ਲੜਾਈ ਲੜੀ, ਜਿਨ੍ਹਾਂ ਨੇ ਕੜਾਕੇ ਦੀ ਠੰਡ ਵਿੱਚ ਵੀ ਮੈਨੂੰ ਨਹੀਂ ਛੱਡਿਆ। ਇਹੀ ਹੈ ਮੇਰੇ ਸਿੰਘਾਂ ਦੀ ਤਾਕਤ।
ਬਾਦਸ਼ਾਹ, ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਮੈਂ ਸਮਝਦਾ ਸੀ ਕਿ ਮੋਟੇ ਤਾਜ਼ੇ ਸਰੀਰ ਤੇ ਚੰਗੀਆਂ ਤਨਖਾਹਾਂ ਫੌਜ ਬਣਾਉਂਦੀਆਂ ਨੇ।
ਗੁਰੂ ਜੀ ਬੋਲੇ, ਡੱਲਿਆ, ਇਹ ਗੋਲੀ ਦੀ ਪਰਖ ਨਹੀਂ ਸੀ, ਇਹ ਸ਼ਰਧਾ ਦੀ ਪਰਖ ਸੀ। ਤਨਖਾਹ ਤੇ ਰੱਖੇ ਨੌਕਰ ਤੇ ਗੁਰੂ ਦੇ ਪ੍ਰੇਮ ਵਿੱਚ ਰੰਗੇ ਸਿੱਖ ਵਿੱਚ ਇਹੀ ਫਰਕ ਹੁੰਦਾ ਹੈ। ਮੇਰੇ ਸਿੱਖ ਮੌਤ ਨੂੰ ਅੰਤ ਨਹੀਂ, ਅਕਾਲ ਪੁਰਖ ਦਾ ਹੁਕਮ ਸਮਝਦੇ ਨੇ।
ਮੈਨੂੰ ਮਾਫ ਕਰ ਦਿਓ ਮਹਾਰਾਜ, ਮੇਰੀ ਹਉਮੈ ਟੁੱਟ ਗਈ ਹੈ। ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜ ਲਵੋ, ਮੈਨੂੰ ਵੀ ਇਹੋ ਜਿਹੀ ਦਲੇਰੀ ਬਖਸ਼ੋ।
ਗੁਰੂ ਜੀ ਬੋਲੇ, ਉੱਠ ਡੱਲਿਆ, ਅੱਜ ਤੋਂ ਤੂੰ ਚੌਧਰੀ ਡੱਲਾ ਨਹੀਂ, ਭਾਈ ਡੱਲ ਸਿੰਘ ਹੈ। ਤੇਰਾ ਨਾਮ ਇਤਿਹਾਸ ਵਿੱਚ ਹਮੇਸ਼ਾ ਯਾਦ ਰੱਖਿਆ ਜਾਏਗਾ।
ਅੱਛਾ, ਇਨਫੋਰਮੇਟਿਵ ਮਤਲਬ ਸਟੋਰੀ ਸੀ, ਫਸਟ ਟਾਈਮ ਆਪਾਂ ਸੁਣੀ ਹੈ ਸਿੱਖ ਹਿਸਟਰੀ ਔਰ ਆਪਾਂ Guru Gobind Singh ਜੀ ਹੁਣਾਂ ਤੋਂ ਰਿਲੇਟਡ ਚਾਰ ਸਾਹਿਬਜ਼ਾਦੇ ਫਿਲਮ ਵੇਖੀ, ਲੇਕਿਨ ਇਹ ਉਸ ਤੋਂ ਬਾਅਦ ਦੀ ਗੱਲ ਕਰਨ ਡਏ ਨੇ।
ਚਾਰ ਸਾਹਿਬ।
ਹਾਂਜੀ।
ਇਹ ਤੇ ਚਮਕੌਰ ਦੀ ਲੜਾਈ ਤੋਂ ਮਤਲਬ
ਹਾਂ, ਚਮਕੌਰ ਦੀ ਲੜਾਈ ਤੋਂ ਬਾਅਦ ਦੀ ਗੱਲ ਹੈ।
ਬਾਅਦ ਦੀ ਗੱਲ ਹੈ, ਬਾਅਦ ਦੀ।
ਹਾਂ, ਬਾਅਦ ਦੀ ਲੜਾਈ, ਬਾਅਦ ਦੇ ਗੱਲ ਕਰਨ ਡਏ ਨੇ ਕਿ ਜਦੋਂ ਤੁਹਾਨੂੰ ਇੰਨੇ ਲੋਕਾਂ ਨੇ ਘੇਰ ਲਿਆ ਸੀ, ਇੰਨਾ ਕੁਝ ਹੋਇਆ ਤੇ ਤੁਸੀਂ ਉਹ ਭਾਈ ਡੱਲਾ ਸਿੰਘ ਸੀ ਉੱਥੇ ਜਦੋਂ ਉਹਨਾਂ ਕੋਲ ਜਦੋਂ ਅੱਪੜਦੇ ਨੇ ਤੇ ਉੱਥੇ ਫਿਰ ਇਹ ਕਨਵਰਸੇਸ਼ਨਸ ਹੁੰਦੀ ਹੈ। ਉਦੋਂ ਹੀ ਫਿਰ ਲਾਹੌਰੋਂ ਜਿਹੜੀ ਉਹ ਬੰਦੂਕ ਜਿਹੜੀ ਉਹ ਆਉਂਦੀ ਆ ਤੇ ਉਹਨਾਂ ਦੇ ਜਦੋਂ ਸਾਹਮਣੇ ਉਹਨਾਂ ਨੂੰ ਵਿਖਾਈ ਜਾਂਦੀ ਹੈ ਤੇ ਉਹ ਫਿਰ ਆਂਹਦੇ ਨੇ ਕਿ ਇਹਦੀ ਪਰਖ ਜਿਹੜੀ ਹੈ ਉਹ ਕਰਨੀ ਜ਼ਰੂਰੀ ਹੈ।
ਬਿਲਕੁਲ।
ਲੇਕਿਨ ਉਹ ਪਰਖ ਨਹੀਂ ਸਨ ਕਰਨਾ ਚਾਹ ਰਹੇ ਐਕਚੁਅਲੀ, ਉਹ ਸਿਰਫ ਜਿਹੜਾ ਡੱਲਾ ਸਿੰਘ ਸੀ ਉਹਨੂੰ ਸਬਕ ਦੇਣਾ ਚਾਹੁੰਦੇ ਸਨ। ਉਹਦੀ ਜਿਹੜੀ ਉਹ ਗੱਲ ਸੀ ਜਦੋਂ ਆਏ ਸਨ ਕਿ ਸਾਨੂੰ ਤੁਸੀਂ ਹੁਕਮ ਲਾਉਂਦੇ ਤੇ ਮੈਂ 500 ਆਪਣੇ ਸਿਪਾਹੀ ਲੈ ਕੇ ਆ ਜਾਂਦਾ ਤੇ ਪਹਾੜ ਵਾਂਗੂ ਖਲੋ ਜਾਂਦੇ ਤੁਹਾਡੇ ਅੱਗੇ, ਤੁਹਾਨੂੰ ਕੁਝ ਹੋਣ ਨਾ ਦਿੰਦੇ।
ਅਜ਼ਮਾ ਰਹੇ ਸਨ ਉਹਨਾਂ ਨੂੰ, ਚੈੱਕ ਕਰ ਰਹੇ ਸਨ।
ਹਾਂ, ਸਿਰਫ ਉਹ ਚੈੱਕ ਵੀ ਨਹੀਂ, ਉਹਨੂੰ ਦੱਸਣਾ ਚਾਹੁੰਦੇ ਸਨ ਕਿ ਮੇਰੇ ਨਾਲ ਜਿਹੜੇ ਸਿੰਘ ਨੇ, ਤੇਰਾ ਕੀ ਖਿਆਲ ਹੈ, ਤੇਰਾ ਕੀ ਖਿਆਲ ਹੈ ਕਿ ਮੇਰੇ ਨਾਲ ਜਿਹੜੇ ਸਿੰਘ ਸਨ ਉਹ ਪਹਾੜ ਨਾਲੋਂ ਉਹ ਤੇਰੇ ਸਿੰਘ ਤੇਰੇ ਬੰਦੇ ਬਹੁਤੇ ਮਜ਼ਬੂਤ ਨੇ ਮੇਰੇ ਬੰਦੇ ਸਿੰਘਾਂ ਨਾਲੋਂ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂ, ਦੋ ਗੱਲਾਂ ਹੋ ਜਾਣਗੀਆਂ ਨਾ ਉਸ 'ਚ, ਇੱਕ ਤੇ ਆਪਣੇ ਬੰਦਿਆਂ ਦੇ ਬਾਰੇ 'ਚ ਪਤਾ ਲੱਗ ਜਾਏਗਾ,
ਹਾਂ,
ਅੱਛਾ,
ਬਿਲਕੁਲ।
ਦੂਸਰਾ ਉਹ ਬੰਦਾ ਵੀ ਟੈਸਟ ਹੋ ਜਾਏਗਾ ਕਿ ਉਹ ਕਿੰਨੇ ਪਾਣੀ 'ਚ ਖਲੋਤਾ ਹੈ।
ਉਹ ਲਾਈਕ ਹੈ ਕਿ ਉਹਦੀਆਂ ਅੱਖਾਂ ਖੋਲਣ ਦੀ ਜ਼ਰੂਰਤ ਕੋਸ਼ਿਸ਼ ਕਰਤੀ ਉਹਨਾਂ ਨੇ, ਠੀਕ ਹੈ।
ਸਿਰਫ ਉਹਨੂੰ ਇਹ ਦੱਸਣਾ ਚਾਹੁੰਦੇ ਸਨ ਕਿ ਜੀ ਜਿਹੜੇ ਸਿੰਘ ਸਨ ਮੇਰੇ ਨਾਲ, ਉਹਨਾਂ ਮੇਰੇ ਤੋਂ ਪਿੱਛੇ ਨਹੀਂ ਹਟੇ ਔਰ ਪਹਾੜ ਵਾਂਗੂ ਮੇਰੇ ਨਾਲ ਖਲੋਤੇ ਰਹੇ ਨੇ। ਠੀਕ ਹੈ।
ਅੱਛਾ, ਇਹ ਬੜੀ ਅੱਛੀ ਸਟੋਰੀ ਸੀ। ਇੱਥੋਂ ਇਹ ਸੱਚ ਵੀ ਹੈ ਕਿ ਜੀ ਜਿਹੜਾ ਦਲੇਰ ਆ ਨਾ, ਦਲੇਰ ਜਿਗਰੇ ਨਾਲ ਬੰਦਾ ਹੁੰਦਾ ਵਾ, ਵਜੂਦ ਜਾਂ ਕੱਦ ਕਾਠ ਨਾਲ ਨਹੀਂ ਹੁੰਦਾ।
ਹਾਂ, ਬੰਦੇ ਦਾ ਜਿਗਰਾ ਹੀ ਹੁੰਦਾ, ਦਿਲ ਹੁੰਦਾ ਉਹਦਾ।
ਇਹ ਰਿਐਲਿਟੀ ਆ, ਠੀਕ ਹੈ ਨਾ, ਜਿਗਰਾ ਮਾਇਨੇ ਰੱਖਦਾ,
ਸਰ, ਉਹਨੇ ਇਹੀ ਤੇ ਆਖਿਆ ਕਿ ਇਹ ਸਿਰਫ ਬੋਡੀਆਂ ਬਣਾਉਣ ਨਾਲ ਜਾਂ ਇੰਜ ਕਰਨ ਨਾਲ ਬੰਦਾ ਜਿਹੜਾ ਤਾਕਤਵਰ ਨਹੀਂ ਹੁੰਦਾ। ਬੰਦੇ ਦਾ ਜੇ ਦਿਲ ਗੁਰਦਾ ਤਾਕਤਵਰ ਹੈ ਨਾ ਤੇ ਉਹ ਬੰਦਾ ਤਾਕਤਵਰ ਹੈ।
ਬਿਲਕੁਲ ਸਹੀ ਗੱਲ।
ਜਿਗਰ ਹੋਣਾ ਚਾਹੀਦਾ ਇਨਸਾਨ 'ਚ।
ਠੀਕ ਹੈ, ਮੈਂ ਤੇ ਇਹੋ ਜਿਹੇ ਬੰਦੇ ਵੇਖੇ ਨੇ ਕਿ 6-6 ਫੁੱਟ, 7-7 ਫੁੱਟ ਕੱਦ ਨੇ ਤੇ ਲੇਕਿਨ ਡਰਪੋਕ ਏਡੇ ਕੁ ਹੋਣਗੇ ਕਿ ਜਿਵੇਂ ਕਿ ਮਤਲਬ ਬਸ ਜਾਨ ਛਡਾਉਣ ਦੀ ਕਰਨਗੇ ਨੱਸਣ
ਹਾਂ, ਡਰਪੋਕ ਹੁੰਦੇ ਨੇ।
ਨਹੀਂ, ਇਸ ਤਰ੍ਹਾਂ ਹੀ ਐਵੇਂ ਹੀ ਆ, ਇੰਜ ਲਾਲ ਕਾਫਰਾ ਏਡੇ ਕੱਦ ਆ ਤੇ ਜੁੱਤੀਆਂ ਛੱਡ ਕੇ ਭੱਜਦੇ ਵੇਖੇ ਨੇ।
ਦੀ। ਤੇ ਇਹੋ ਜਿਹੇ, ਬਿਲਕੁਲ, ਤੇ ਇਹੋ ਜਿਹੇ ਬੰਦੇ ਵੀ ਵੇਖੇ ਨੇ ਕਿ ਨਿੱਕੇ ਨਿੱਕੇ ਕੱਦ ਨੇ, 4-4 5-5 ਫੁੱਟੇ ਕੱਦ ਨੇ ਤੇ ਅਗਲੇ ਆਂਦੇ ਨੇ ਕਿ ਤੂੰ ਗੱਲ ਕਰਕੇ ਜਾਣਾ ਕਿੱਥੇ ਆ,
ਬਿਲਕੁਲ
ਕਿੱਥੇ ਜਾਣਾ,
ਤੇਰੀ ਐਸੀ ਦੀ ਤੈਸੀ ਫੇਰ ਦਾਂਗੇ ਅਸੀਂ।
ਸਹੀ ਗੱਲ, ਬਿਲਕੁਲ ਐਵੇਂ ਹੀ।
ਜਿਗਰੇ
ਮਤਲਬ ਜਿਗਰੇ ਦੀ ਗੱਲ ਹੈ ਨਾ, ਬੰਦੇ ਦੇ ਵਜੂਦ ਦੀ ਗੱਲ ਨਹੀਂ ਹੁੰਦੀ। ਜਿਗਰਾ ਜਿਹੜਾ ਬੰਦੇ ਦਾ ਤਗੜਾ ਹੈ, ਉਹ ਮਤਲਬ ਇਸ ਤਰ੍ਹਾਂ। ਬਾਕੀ ਇਹ ਕਿ ਫਸਟ ਟਾਈਮ ਆਪਾਂ ਇਹ ਵੇਖਿਆ ਵੀਡੀਓ, ਇਸ ਤੋਂ ਪਹਿਲੇ ਇਹ ਨਾਮ, ਹਾਂ, ਨਾਮ ਹੀ ਪਹਿਲੀ ਵਾਰੀ ਸੁਣਿਆ।
ਸੁਣਿਆ ਸੀ ਉਹਨਾਂ ਦਾ।
ਇਸ ਤੋਂ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ, ਨਾ ਹੀ ਅਸੀਂ ਕਦੀ ਮਤਲਬ ਸੁਣਿਆ ਸੀ, ਨਾ ਕਿਸੇ ਭਰਾ ਨੇ ਕਦੀ ਵੀਡੀਓ ਜਿਹੜਾ ਉਹ ਭੇਜਿਆ ਸੀ। ਆ ਪਹਿਲੀ ਵਾਰੀ ਆਪਣਾ ਨੂੰ ਆਇਆ।
ਅੱਛਾ, ਹੁੰਦਾ ਕੀ ਹੈ, ਇਤਿਹਾਸ ਜਿਹੜਾ ਆਪਾਂ ਇਤਿਹਾਸ ਜਾਣਦੇ ਆ ਨਾ, ਇਹ ਜਦੋਂ ਵੀ ਕਿਸੇ ਰਾਜਾ ਜਾਂ ਮਹਾਰਾਜਾ ਦਾ ਰਾਜ ਰਹਿੰਦਾ ਹੈ ਨਾ, ਉਹਨਾਂ ਦੇ ਨਾਲ ਉਹਨਾਂ ਦੇ ਇਤਿਹਾਸਕਾਰ ਹੁੰਦੇ ਨੇ। ਜੋ ਜੋ ਉਹਨਾਂ ਦੇ ਟਾਈਮ ਦੇ ਵਿੱਚ ਗੁਜ਼ਰਦਾ ਜਾਂਦਾ ਹੈ ਨਾ, ਉਹ ਕਾਪੀ ਹੁੰਦਾ ਜਾਂਦਾ ਹੈ।
ਬਿਲਕੁਲ।
ਠੀਕ ਹੈ ਨਾ, ਕਿ ਉਹਨਾਂ ਦੇ ਟਾਈਮ ਦੇ ਵਿੱਚ ਕੀ ਹੋਇਆ ਹੈ, ਕੀ ਹੋਇਆ, ਕਿਸੇ ਵੀ ਲੈਂਦੇ।
ਤੁਸੀਂ
ਅੱਛਾ, ਹਿਸਟਰੀ ਬਹੁਤ ਸਾਰੀ ਜਿਹੜੀ ਹੈ ਨਾ, ਉਹ ਖਰਾਬ ਵੀ ਹੋਈ ਪਈ ਹੈ।
ਖਰਾਬ ਵੀ ਹੋ ਜਾਂਦੀ
ਇਹ ਜ਼ਰੂਰੀ ਨਹੀਂ ਕਿ ਹਿਸਟਰੀ ਸਾਰੀ ਠੀਕ ਰਹੀ ਹੋਵੇ।
ਨਹੀਂ ਨਹੀਂ, ਉਹ ਚੀਜ਼ਾਂ ਚੇਂਜ ਹੁੰਦੀਆਂ ਜਾਂਦੀਆਂ ਨੇ। ਲੇਕਿਨ ਇੱਕ ਚੀਜ਼ ਵੇਖੋ ਤੁਸੀਂ, ਅਰਤਗੁਲ ਡਰਾਮਾ ਵੇਖੋ ਬਾਜਵਾ ਸਾਹਿਬ।
ਹਾਂਜੀ।
ਉਹਦੇ ਵਿੱਚ ਜਿਹੜੇ ਲੋਕ ਜੁੜਦੇ ਨੇ ਆ ਕੇ, ਉਹ ਕੋਈ ਤਨਖਾਹ ਦੇ ਉੱਤੇ ਤੇ ਨਹੀਂ ਹੁੰਦੇ, ਜਿਹੜੀ ਫੌਜ ਬਣਦੀ ਹੈ।
ਹਾਂ, ਉਹ ਤੇ ਉਹਨਾਂ ਦੀ ਆਈਡੀਓਲੋਜੀ ਨਾਲ ਆ ਕੇ ਜੁੜਦੇ ਨੇ।
ਤਨਖਾਹ ਦਾ ਚੱਕਰ ਨਹੀਂ। ਆਈਡੀਓਲੋਜੀ ਨਾਲ ਜੁੜਦੇ ਨੇ ਤੇ ਫਿਰ ਉਹਨਾਂ ਦਾ ਜਿਹੜਾ ਇੱਕ ਮਿਸ਼ਨ ਹੈ, ਇੱਕ ਜੰਗ ਵਿੱਚ ਲੱਥਣਾ ਹੈ, ਇੱਕ ਮੁਕਾਬਲਾ ਕਰਨਾ ਹੈ, ਉਹਨਾਂ ਦਾ ਵਿਜ਼ਨ ਹੀ ਇੱਕ ਹੋਰ ਹੁੰਦਾ ਹੈ। ਠੀਕ ਹੈ, ਔਰ ਜਿਹੜਾ ਬੰਦਾ ਪੈਸੇ ਤਨਖਾਹ ਦੇ ਪਿੱਛੇ ਲੜੇਗਾ ਨਾ ਕਿ ਯਾਰ
ਸਰ, ਉਹਦਾ ਤੇ ਵਿਜ਼ਨ ਹੀ ਨਹੀਂ, ਉਹ ਤੇ ਜਸਟ ਇੱਕ ਕਿਰਾਏ ਦਾ ਆਦਮੀ ਹੈ।
ਉਹ ਤੁਹਾਡਾ ਲਾਇਲ ਨਹੀਂ ਹੋ ਕਿਸੇ ਦਾ ਵੀ ਲਾਇਲ ਨਹੀਂ ਹੋ ਸਕਦਾ।
ਲਾਇਲ ਨਹੀਂ ਹੋ ਸਕਦਾ। ਉਹ ਲਾਇਲ ਨਹੀਂ ਐਡਾ ਹੋਏਗਾ, ਉਹ ਤਾਂ ਕਿਸੇ ਟਾਈਮ ਤੁਹਾਨੂੰ ਧੋਖਾ ਦੇ ਕੇ ਜਾ ਸਕਦਾ।
ਬਿਲਕੁਲ ਐਵੇਂ ਐਵੇਂ। ਅੱਛਾ, ਫਰਜ਼ ਕਰੋ ਜਿਵੇਂ ਮੈਂ ਇੱਕ ਟੀਚਰ ਹਾਂ ਨਾ, ਅਗਰ ਮੈਂ ਤੇ ਤਨਖਾਹ ਵਾਸਤੇ ਕੰਮ ਕਰ ਰਿਹਾ ਤਾਂ ਇੱਕ ਮਾਈਨਰ ਜਿਹੀ ਗੱਲ ਹੈ, ਲੇਕਿਨ ਅਗਰ ਤਨਖਾਹ ਤੇ ਮੈਨੂੰ ਮਿਲਣੀ ਮਿਲਣੀ, ਲੇਕਿਨ ਮੈਂ ਅਗਰ ਇਹ ਸੋਚ ਕੇ ਜਾਂਦਾ ਵਾਂ ਸਕੂਲ ਕਿ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗਾ, ਜਿਨ੍ਹਾਂ ਨੂੰ ਪੂਰਾ ਟਾਈਮ ਦੇਵਾਂਗਾ, ਅਗਰ ਉਹ ਪੜ੍ਹ ਲਿਖ ਜਾਂਦੇ ਨੇ, ਮੇਰੀ ਵਜ੍ਹਾ ਤੋਂ ਕੁਝ ਸਿੱਖ ਜਾਂਦੇ ਨੇ, ਆਪਣੀ ਜ਼ਿੰਦਗੀ ਬਣਾ ਜਾਂਦੇ ਨੇ, ਤੇ ਉਹਦਾ ਮੈਨੂੰ ਅਜਰੋ ਸਵਾਬ ਬਹੁਤ ਜ਼ਿਆਦਾ ਮਿਲੇਗਾ।
ਲੇਕਿਨ ਜਿਹੜਾ
ਅੱਛਾ, ਇਹ ਲਾਇਲਟੀ ਜਾਂ ਲਾਇਲਟੀ ਵਿੱਚ ਜੋ
ਯਾਰ ਇੱਕ ਬੰਦਾ ਇੱਕ ਬੰਦਾ ਏ, ਉਹ ਜਿਹੜਾ ਏ, ਉਹਨੂੰ ਕੋਈ ਨਫਾ ਕੋਈ ਨੀ ਗਾ ਕਿਸੇ ਚੀਜ਼ ਦਾ, ਉਹਨੂੰ ਗਰਜ਼ ਹੀ ਕੋਈ ਨਹੀਂ, ਯਾਰ ਮੈਨੂੰ ਕੁਝ ਨਹੀਂ ਮਿਲਣਾ, ਫੇਰ ਵੀ ਉਹ ਕੰਮ ਉਹ ਕਰਨ ਡਿਆ ਹੈ, it means ਕਿ ਉਹ ਲਾਇਲ ਹੈ।
ਹਾਂਜੀ, ਮੇਨ ਮਕਸਦ ਤੇ ਸਾਡਾ ਇਹ ਵੇ ਨਾ।
ਲਾਇਲ।
ਇੱਕ ਬੰਦਾ ਕੰਮ ਕਰਨ ਡਿਆ ਕਿ ਹਾਂ ਯਾਰ ਪੈਸੇ ਮਿਲਣੇ ਨੇ, ਜੇ ਤੁਸੀਂ ਪੈਸੇ ਥੋੜੇ ਉੱਤੇ ਥੱਲੇ ਹੋ ਗਏ ਨੇ ਤੇ ਉਹਨੇ ਆ ਕੇ ਯਾਰ ਪੈਸੇ ਨਹੀਂ ਦਿੰਦੇ ਇੰਝ ਉਹ ਤੇ ਜਸਟ ਇੱਕ ਆਪਣਾ ਮਫਾਦ ਲਈ ਕਰਨ ਡਿਆ ਨਾ, ਇੱਕ ਲਾਲਚ ਲਈ ਕਰਨ ਡਿਆ।
ਉਹ ਫਾਇਦਾ ਹੈ। ਮਫਾਦ ਲੈ।
ਤੇ ਇਹ ਗੁਰੂਆਂ ਪੀਰਾਂ ਨਾਲ ਜਿਹੜੇ ਬੰਦੇ ਜੁੜਦੇ ਹੁੰਦੇ ਸਨ ਉਦੋਂ, ਇਹ ਜਿਹੜੇ ਮਤਲਬ ਆਪਾਂ ਗੱਲ ਕਰੀਏ ਤੇ ਉਹ ਡਰਾਮਾ ਆਪਾਂ ਵੇਖਿਆ ਤੇ ਉਹ ਕੋਈ ਤਨਖਾਹ ਦੀ ਲਾਲਚ ਨਹੀਂ ਸਨ ਜੁੜਦੇ ਹੁੰਦੇ। ਉਹਨਾਂ ਦਾ ਇੱਕ ਮਤਲਬ ਉਹਦੇ ਪਿੱਛੇ ਮੋਟਿਵ ਹੁੰਦਾ ਸੀ, ਇੱਕ ਮਕਸਦ ਹੁੰਦਾ ਸੀ, ਇੱਕ ਮਤਲਬ ਕਿ ਤੁਸੀਂ ਬੰਦਾ ਇੰਪ੍ਰੈਸ ਹੁੰਦਾ ਹੈ, ਬੰਦਾ ਆਪਣਾ ਇੱਕ ਮਿਸ਼ਨ ਬਣਾਉਂਦਾ ਹੈ, ਮਕਸਦ ਬਣਾਉਂਦਾ ਹੈ, ਇੱਕ ਜੋਸ਼
ਨਵਾਂ ਜੋਸ਼ ਬੰਦੇ ਆ ਜਾਂਦਾ ਹੈ ਬੰਦੇ ਦਾ।
ਸਰ, ਇਮਾਮ ਹੁਸੈਨ ਨਾਲ ਜਿਹੜੇ ਬੰਦੇ ਗਏ ਸਨ, ਉਹਨਾਂ ਨੂੰ ਪਤਾ ਸੀ ਕਿ ਸਾਨੂੰ ਸ਼ਹਾਦਤ ਮਿਲ ਜਾਣੀ ਹੈ, ਲੇਕਿਨ ਉਹ ਇੱਕ ਮਿਸ਼ਨ ਦੇ ਤਹਿਤ ਗਏ ਸੀ, ਇੱਕ ਆਈਡੀਓਲੋਜੀ ਦੇ ਤਹਿਤ ਗਏ ਸੀ ਕਿ ਬਈ ਅਸੀਂ ਇਹ ਹੱਕ ਸੱਚ ਦੇ ਨਾਲ ਗਏ ਆ, ਜਾਨ ਸਾਡੀ ਚਲੀ ਜਾਣੀ ਹੈ, ਜਾਨ ਦੀ ਪਰਵਾਹ ਕੋਈ ਨਹੀਂ ਸਾਨੂੰ।
ਬਿਲਕੁਲ। ਤੇ ਜਿਹੜਾ ਬੰਦਾ ਯਾਰ, ਜਿਹੜਾ ਬੰਦਾ ਘਰੋਂ ਨਿਕਲਦਿਆਂ ਡਰਦਾ ਹੈ ਨਾ ਕਿ ਯਾਰ ਪਤਾ ਨਹੀਂ ਕੀ ਹੋ ਜਾਏਗਾ, ਕਿ ਇੰਜ ਹੋ ਜਾਏਗਾ, ਉਂਝ ਹੋ ਜਾਏਗਾ।
ਯਾਦ ਵੀ ਤਾਂ ਉਹਨਾਂ ਨੂੰ ਹਾਂਜੀ
ਉਹ ਯਾਰ ਮੌਤ ਇੱਕ ਬਰਹੱਕ ਹੈ, ਉਹਨੇ ਆਉਣਾ ਹੈ। ਜੇ ਤੁਹਾਡੀ ਲਿਖੀ ਹੈ ਤੇ ਤੁਸੀਂ ਇੱਥੇ ਬੈਠਿਆਂ ਦੀ ਵੀ ਆ ਜਾਣੀ ਹੈ, ਤੁਹਾਡੀ ਨਹੀਂ ਲਿਖੀ ਤੇ ਤੁਸੀਂ ਭਾਵੇਂ ਗੋਲੀਆਂ ਇੱਧਰੋਂ ਉੱਧਰੋਂ ਉੱਤੋਂ ਥੱਲੋਂ ਚੱਲਦੀਆਂ ਹੋਣ, ਤੁਹਾਨੂੰ ਨਹੀਂ ਲੱਗਣੀ ਹੈ।
ਤੁਸੀਂ ਬਚ ਜਾਣਾ।
ਬਚ ਜਾਣਾ।
ਬਿਲਕੁਲ ਸਹੀ ਗੱਲ।
ਠੀਕ ਹੈ, ਤੇ ਜੇ ਲਿਖੀ ਹੈ ਤੁਹਾਡੀ ਤੇ ਐਵੇਂ ਹੀ ਆ ਜਾਣੀ, ਪਤਾ ਵੀ ਨਹੀਂ ਲੱਗਣਾ ਇਹ ਚੀਜ਼। ਲੇਕਿਨ ਨਾ ਡਰ, ਮੌਤ ਤੋਂ ਨਹੀਂ ਡਰਨਾ ਚਾਹੀਦਾ, ਬਾਕੀ ਜੋ
ਅੱਲਾ ਤੇ ਭਰੋਸਾ
ਲਾਈਕ ਇੱਕ ਛੋਟੀ ਸਿਰਫ ਸਮਝਣ ਦੀ ਗੱਲ ਆ ਕਿ ਜਿਹੜਾ ਇਸ ਚੀਜ਼ ਨੂੰ ਸਮਝ ਜਾਂਦਾ ਹੈ, ਉਹ
ਯਾਰ
ਉਹ ਬੇਫਿਕਰ ਹੋ ਜਾਂਦਾ, ਬੇਫਿਕਰ ਹੋ
ਬਾਜਵਾ ਸਾਹਿਬ, ਇੱਕ ਚੀਜ਼ ਹਕੀਕਤ ਹੈ, ਤੁਹਾਨੂੰ ਪਤਾ ਕਿ ਯਾਰ ਹੋਣੀ ਹੋਣੀ ਹੈ।
ਸਟਾਪ ਤੇ ਹੋਇਆ ਨਹੀਂ ਨਾ ਕਿਸੇ ਦਾ ਕਿ ਇਹ ਦਿਨ ਕਿਸ ਤਰ੍ਹਾਂ ਆਣਾ।
ਸਰ, ਇਹ ਤੇ ਹਰ ਬੰਦੇ ਨੂੰ ਪਤਾ ਕਿ ਮੌਤ ਆਉਣੀ ਹੈ।
ਆਉਣੀ ਹੈ।
ਪਤਾ ਹੈ ਕਿ ਮੌਤ ਆਉਣੀ ਹੈ, ਮਰਨਾ ਹੈ।
ਕੋਈ ਇਸ ਨੂੰ ਡਿਨਾਈ ਨਹੀਂ ਕਰਦਾ।
ਹਾਂ, ਤੇ ਫਿਰ ਬੰਦਾ ਇਹ ਵੇਖਦਾ ਕਿ ਯਾਰ ਉਹਨਾਂ ਦਾ ਜਵਾਨ ਟੁਰ ਗਿਆ, ਉਹਨਾਂ ਦਾ ਇੰਜ ਹੋ ਗਿਆ, ਉੱਥੇ ਫਲਾਣਾ ਇੰਜ ਟੁਰ ਗਿਆ, ਇੰਜ ਟੁਰ ਗਿਆ, ਇੰਜ ਟੁਰ ਗਿਆ। ਠੀਕ ਹੈ, ਤੇ ਫਿਰ ਤੁਸੀਂ ਇਹਦੇ ਤੋਂ ਕਾਹਦਾ ਡਰਨਾ ਯਾਰ? ਤੁਹਾਨੂੰ ਪਤਾ ਹੀ ਨਹੀਂ ਆਪਣੇ ਸਾਹ ਦਾ ਕਦੋਂ ਅਗਲਾ ਆਉਣਾ ਨਹੀਂ ਆਉਣਾ।
ਸੱਚ ਆ। ਦੇਖੋ ਜੀ, ਅੱਜ ਅਸੀਂ ਚਾਰ ਬੰਦੇ ਬੈਠੇ ਵੀਡੀਓ ਬਣਾ ਰਹੇ ਹਾਂ, ਹੋ ਸਕਦਾ ਕੱਲ੍ਹ ਨੂੰ ਅਸੀਂ ਤਿੰਨ ਕਰੀਏ।
ਬਿਲਕੁਲ, ਕੋਈ ਪਤਾ ਨਹੀਂ ਜ਼ਿੰਦਗੀ ਦਾ।
ਰੰਧਾਵਾ ਸਾਹਿਬ ਨਾ ਹੋਣ, ਰੰਧਾਵਾ ਸਾਹਿਬ ਨੂੰ ਲੈ ਆਵੇ ਜੇ ਬੇਵਕੂਫ ਆ ਕਿ ਕੋਈ ਵੀ ਨਹੀਂ ਹੋ ਸਕਦਾ, ਮੈਂ ਵੀ ਨਹੀਂ ਹੋ ਸਕਦਾ, ਕੋਈ ਵੀ ਨਹੀਂ ਹੋ ਸਕਦਾ, ਕੋਈ ਨਹੀਂ ਹੋ ਸਕਦਾ ਇਹਦੇ ਵਿੱਚ ਕੋਈ ਰੰਧਾਵੇ ਤੂੰ ਸਟਾਰ
ਸੇਮ ਲਾਈਕ ਕਿ ਆਪਾਂ ਹੁਣ ਸ਼ਾਦੀ ਦੀ ਵੀਡੀਓ ਦੇਖੀ, ਆਪਾਂ ਕਿੰਨੇ ਸਾਰੇ ਆਪਣੇ ਰਿਸ਼ਤੇਦਾਰ, ਆਪਣੇ ਵੱਡੇ ਛੋਟੇ ਦੇਖੇ।
ਆਪਾਂ ਅੱਗੇ ਵੀਡੀਓ ਵੇਖਣ ਡਏ ਸਨ ਪੁਰਾਣੇ 1998 ਦਾ ਵੱਡੇ ਭਾਈ ਦਾ ਵਿਆਹ, ਤੇ ਉਹਦੇ ਵਿੱਚ ਅਸੀਂ ਵੇਖਣ ਡਏ ਸਾਂ ਕਿ ਕਈ ਲੋਕ ਇਹੋ ਜਿਹੇ ਨੇ ਸਾਡੇ, ਮਤਲਬ ਜਿਹੜੇ ਹੁਣ ਵਿੱਚ ਕੋਈ ਨਹੀਂ ਗਏ, ਮਤਲਬ ਚਲੇ ਗਏ ਇਸ ਦੁਨੀਆ ਤੇ ਇਹੀ ਚੀਜ਼ ਹੁੰਦੀ ਹੈ।
ਚਲੇ ਗਏ ਦੁਨੀਆ।
ਚਲੋ, ਬਾਕੀ ਆਪਾਂ ਅਗਲੀ ਵੀਡੀਓ ਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।